ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨਵੀਆਂ ਵੀਡੀਓਜ਼ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਨੌਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਵਿੱਚ ਦਰਜ ਇਕਾਂਗੀ ਗਊਮੁਖਾ ਤੇ ਸ਼ੇਰਮੁਖਾ ਦੇ ਵਾਰਤਾਲਾਪ ਸੰਬੰਧੀ ਪ੍ਰਸ਼ਨ ਕਰਾਂਗੇ। ਪਹਿਲੀ ਵਾਰਤਾਲਾਪ, ਤੁਸੀਂ ਸਰਦਾਰ ਸਾਹਿਬ ਬੜੇ ਜ਼ੋਰਾਵਰ ਹੋ, ਦੇਖੋ ਨਾ ਜ਼ਬਰਦਸਤੀ ਘਸੀਟੀ ਲਿਜਾਂਦੇ ਹੋ। ਪ੍ਰਸ਼ਨ, ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊਮੁਖਾ ਸ਼ੇਰਮੁਖਾ। ਦੂਜਾ ਕੁਐਸਚਨ, ਇਹ ਇਕਾਂਗੀ ਕਿਸ ਦੀ ਰਚਨਾ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਬੱਚਿਓ, ਇੱਥੇ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਇਕਾਂਗੀ ਤੇ ਉਸ ਦਾ ਲੇਖਕ ਦਾ ਭਾਵ ਇਕਾਂਗੀਕਾਰ ਦਾ ਨਾਮ ਜ਼ਰੂਰ ਯਾਦ ਹੋਣਾ ਚਾਹੀਦਾ ਹੈ, ਕਿਉਂਕਿ ਤਕਰੀਬਨ ਹਰੇਕ ਵਾਰਤਾਲਾਪ ਵਿੱਚ ਇਕਾਂਗੀ ਦਾ ਨਾਮ ਤੇ ਇਕਾਂਗੀਕਾਰ ਦਾ ਨਾਮ ਜ਼ਰੂਰ ਪੁੱਛਿਆ ਜਾਂਦਾ ਹੈ। ਇਸ ਤਰ੍ਹਾਂ ਤੁਹਾਡੇ ਇਹ ਦੋ ਨੰਬਰ ਪੇਪਰਾਂ ਵਿੱਚੋਂ ਵਾਰਤਾਲਾਪ ਵਿੱਚੋਂ ਪੱਕੇ ਹੋ ਸਕਦੇ ਹਨ। ਅਗਲਾ ਕੁਐਸਚਨ, ਇਹ ਵਾਕ ਕਿਸਨੇ ਕਿਸ ਨੂੰ ਕਦੋਂ ਕਹੇ? ਉੱਤਰ, ਇਹ ਵਾਕ ਚੋਪੜਾ ਸਾਹਿਬ ਨੇ ਦਲਾਲ ਸ਼ਰਨ ਸਿੰਘ ਨੂੰ ਇਕਾਂਗੀ ਦੇ ਆਰੰਭ ਵਿੱਚ ਹੀ ਕਹੇ। ਜ਼ੋਰਾਵਰ ਕਿਸ ਨੂੰ ਕਿਹਾ ਗਿਆ ਹੈ? ਉੱਤਰ, ਦਲਾਲ ਸਰਦਾਰ ਚਰਨ ਸਿੰਘ ਨੂੰ। ਅਗਲੀ ਵਾਰਤਾਲਾਪ, ਮੱਥੇ ਵੱਟ ਪਾ ਕੇ ਫੇਰ ਆ ਧਮਕਿਆ। ਇਹਨਾਂ ਦਲਾਲਾਂ ਨੇ ਕਿਹਾ ਜੀ ਸਾੜਿਆ, ਕੋਈ ਨਾ ਕੋਈ ਦਿਮਾਗ ਚੱਟਣ ਆਇਆ ਰਹਿੰਦਾ। ਪ੍ਰਸ਼ਨ, ਇਹ ਸ਼ਬਦ ਕਿਹੜੀ ਇਕਾਂਗੀ ਵਿੱਚੋਂ ਲਏ ਗਏ ਹਨ? ਉੱਤਰ, ਗਊਮੁਖਾ ਸ਼ੇਰਮੁਖਾ। ਇਸ ਇਕਾਂਗੀ ਦਾ ਲੇਖਕ ਕੌਣ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਅਗਲੀ ਵਾਰਤਾਲਾਪ, ਭਰਾਵਾ ਮੈਂ ਇਹ ਮਕਾਨ ਬੜੀ ਰੀਝ ਨਾਲ ਬਣਾਇਆ ਏ, ਆਪ ਸਾਹਮਣੇ ਖਲੋ ਕੇ ਮਨਮਰਜ਼ੀ ਦੇ ਫਰਸ਼ ਬਣਵਾਏ ਸਨ। ਸੁਦਰਸ਼ਨ ਦੇ ਬਾਊ ਜੀ ਨੂੰ ਘਰ ਦੀ ਸ਼ਾਨ ਬਣਾਉਣ ਦਾ ਬੜਾ ਸ਼ੌਕ ਹੁੰਦਾ ਸੀ। ਪ੍ਰਸ਼ਨ, ਕਿਸ਼ਨ ਦੇਈ ਨੇ ਆਪਣਾ ਮਕਾਨ ਕਿਵੇਂ ਤਿਆਰ ਕਰਵਾਇਆ ਸੀ? ਉੱਤਰ, ਕਿਸ਼ਨ ਦੇਈ ਨੇ ਆਪਣਾ ਮਕਾਨ ਬੜੀ ਰੀਝ ਨਾਲ ਬਣਵਾਇਆ ਸੀ। ਉਸਨੇ ਆਪ ਸਾਹਮਣੇ ਖਲੋ ਕੇ ਮਨਮਰਜ਼ੀ ਦੇ ਫਰਸ਼ ਪਵਾਏ ਸਨ। ਇਹ ਸ਼ਬਦ ਕਿਸਨੇ ਕਿਸ ਨੂੰ ਅਤੇ ਕਿਉਂ ਕਹੇ? ਉੱਤਰ, ਇਹ ਸ਼ਬਦ ਕਿਸ਼ਨ ਦੇਈ ਨੇ ਸ਼ਰਨ ਸਿੰਘ ਨੂੰ ਉਦੋਂ ਕਹੇ ਜਦੋਂ ਉਹ ਉਸਦੇ ਮਕਾਨ ਦੇ ਫਰਸ਼ਾਂ ਦੀ ਤਾਰੀਫ ਕਰਦਾ ਹੋਇਆ ਆਪਣੇ ਘਰ ਉਹੋ ਜਿਹੇ ਫਰਸ਼ ਪਵਾਉਣ ਦੀ ਗੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਉਹ ਆਪਣੀ ਪਤਨੀ ਨੂੰ ਉਹਨਾਂ ਦੇ ਘਰ ਦੇ ਫਰਸ਼ ਦਿਖਾਉਣੇ ਚਾਹੁੰਦਾ ਹੈ। ਨੈਕਸਟ ਕੁਐਸਚਨ, ਸੁਦਰਸ਼ਨ ਦੇ ਬਾਊ ਜੀ ਦਾ ਕੀ ਸ਼ੌਂਕ ਸੀ? ਉੱਤਰ, ਸੁਦਰਸ਼ਨ ਦੇ ਬਾਊ ਜੀ ਨੂੰ ਘਰ ਦੀ ਸ਼ਾਨ ਬਣਾਉਣ ਦਾ ਬਹੁਤ ਸ਼ੌਂਕ ਸੀ। ਅਗਲਾ ਕੁਐਸਚਨ, ਸੁਦਰਸ਼ਨ ਦੀ ਮਾਂ ਦਾ ਨਾਂ ਕੀ ਹੈ? ਉੱਤਰ, ਕਿਸ਼ਨ ਦੇਈ।
ਅਗਲੀ ਵਾਰਤਾਲਾਪ। ਇੱਥੇ ਸੁੱਖ ਤਾਂ ਮੈਂ ਵਾਕਿਆ ਹੀ ਨਹੀਂ ਪਾਇਆ। ਜਦੋਂ ਸੁਦਰਸ਼ਨ ਦਾ ਬਾਊ ਜੀ ਗੁਜ਼ਰਿਆ ਏ, ਅਜੇ ਮਕਾਨ ਬਣਿਆ ਸਾਲ ਪਿੱਛੋਂ ਉਹ ਵੀ ਨਹੀਂ ਸੀ ਹੋਇਆ। ਪ੍ਰਸ਼ਨ, ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊ ਮੁਖਾ ਸ਼ੇਰ ਮੁਖਾ। ਇਹ ਇਕਾਂਗੀ ਕਿਸ ਦੀ ਰਚਨਾ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਕਿਸ਼ਨ ਦੇਈ ਨੇ ਸ਼ਰਨ ਸਿੰਘ ਨੂੰ ਕਹੇ। ਸੁਦਰਸ਼ਨ ਦਾ ਬਾਊ ਕਦੋਂ ਗੁਜ਼ਰਿਆ ਸੀ? ਉੱਤਰ, ਜਦੋਂ ਅਜੇ ਮਕਾਨ ਨੂੰ ਬਣਿਆ ਇੱਕ ਸਾਲ ਵੀ ਨਹੀਂ ਸੀ ਹੋਇਆ। ਅਗਲੀ ਵਾਰਤਾਲਾਪ। ਸੋਚ ਲਓ, ਐਵੇਂ ਗਾਹਕ ਹੱਥੋਂ ਨਹੀਂ ਛੱਡਣਾ ਚਾਹੀਦਾ, ਨਾਲੇ ਇਹ ਮਕਾਨ ਸ਼ੇਰਮੁਖਾ ਵੀ ਏ। ਪ੍ਰਸ਼ਨ, ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊ ਮੁਖਾ ਸ਼ੇਰ ਮੁਖਾ। ਨੈਕਸਟ ਕੁਐਸਚਨ, ਇਹ ਇਕਾਂਗੀ ਕਿਸ ਦੀ ਰਚਨਾ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਵਾਕ ਸ਼ਰਨ ਸਿੰਘ ਨੇ ਸੁਦਰਸ਼ਨ ਤੇ ਕਿਸ਼ਨ ਦੇਈ ਨੂੰ ਕਹੇ। ਨੈਕਸਟ ਕੁਐਸਚਨ, ਸ਼ੇਰਮੁਖਾ ਮਕਾਨ ਕੀ ਹੁੰਦਾ ਹੈ? ਉੱਤਰ, ਜਿਹੜਾ ਮਕਾਨ ਅੱਗਿਓਂ ਵੱਧ ਚੌੜਾ ਹੋਵੇ ਪਰ ਪਿੱਛਿਓਂ ਘੱਟ, ਉਸ ਨੂੰ ਸ਼ੇਰਮੁਖਾ ਕਹਿੰਦੇ ਹਨ। ਅਗਲੀ ਵਾਰਤਾਲਾਪ। ਮੇਰਾ ਖਿਆਲ ਪੁੱਛਦੇ ਹੋ ਤਾਂ ਇਹੋ ਹੀ ਆਖਾਂਗਾ, ਗਾਹਕ ਨਾ ਛੱਡੋ। ਇੱਕ ਤਾਂ ਮਕਾਨ ਸ਼ੱਕੀ ਏ, ਦੂਜਾ ਤੁਹਾਨੂੰ ਇਸ ਵੇਲੇ ਰੁਪਏ ਦੀ ਲੋੜ ਏ, ਮੁੰਡੇ ਨੇ ਕੰਮ ਕਰਨਾ ਏ। ਤੀਜਾ ਮਾਰਕੀਟਾਂ ਦਾ ਤੇ ਦਿਨ ਬ ਦਿਨ ਭੱਠਾ ਬਹਿੰਦਾ ਜਾਂਦਾ ਹੈ। ਮਕਾਨ ਦੀ ਜਿਹੜੀ ਕੀਮਤ ਅੱਜ ਏ, ਉਹ ਕੱਲ੍ਹ ਨਹੀਂ ਰਹਿਣੀ। ਪ੍ਰਸ਼ਨ, ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊ ਮੁਖਾ ਸ਼ੇਰ ਮੁਖਾ। ਇਹ ਇਕਾਂਗੀ ਕਿਸ ਦੀ ਰਚਨਾ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਵਾਕ ਸ਼ਰਨ ਸਿੰਘ ਨੇ ਸੁਦਰਸ਼ਨ ਅਤੇ ਕਿਸ਼ਨ ਦੇਈ ਨੂੰ ਕਹੇ। ਨੈਕਸਟ ਕੁਐਸਚਨ, ਮਕਾਨ ਨੂੰ ਸ਼ੱਕੀ ਕਿਉਂ ਕਿਹਾ ਗਿਆ? ਉੱਤਰ, ਮਕਾਨ ਦੇ ਸਾਹਮਣੇ ਕਦੇ ਖੂਹ ਸੀ ਅਤੇ ਨਾਲ ਹੀ ਉਹ ਸ਼ੇਰਮੁਖਾ ਸੀ, ਜੋ ਰਹਿਣ ਵਾਲਿਆਂ ਲਈ ਚੰਗਾ ਨਹੀਂ ਸਮਝਿਆ ਜਾਂਦਾ। ਇਸ ਕਰਕੇ ਮਕਾਨ ਨੂੰ ਸ਼ੱਕੀ ਕਿਹਾ ਗਿਆ। ਅਗਲੀ ਵਾਰਤਾਲਾਪ। ਪਰ ਇਹਨੂੰ ਸ਼ੇਰਮੁਖਾ ਕਹਿੰਦਾ ਕੌਣ ਏ? ਇਹ ਮਕਾਨ ਤਾਂ ਗਊਮੁਖਾ ਏ। ਇਹਦਾ ਅਸਲੀ ਰਸਤਾ ਤਾਂ ਪਿਛਲੇ ਪਾਸੇ ਜਾਂਦਾ ਏ। ਜੇ ਤੁਸੀਂ ਢੇਰ ਹੀ ਵਹਿਮੀ ਹੋ ਤਾਂ ਇਹ ਰਸਤਾ ਬੰਦ ਕਰਨਾ ਤੇ ਉਧਰਲਾ ਖੋਲ੍ਹ ਲੈਣਾ। ਪ੍ਰਸ਼ਨ, ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊਮੁਖਾ ਸ਼ੇਰਮੁਖਾ। ਨੈਕਸਟ ਕੁਐਸਚਨ, ਇਹ ਇਕਾਂਗੀ ਕਿਸ ਦੀ ਰਚਨਾ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਸ਼ਰਨ ਸਿੰਘ ਨੇ ਚੋਪੜਾ ਸਾਹਿਬ ਨੂੰ ਕਹੇ। ਗਊਮੁਖਾ ਮਕਾਨ ਕਿਹੜਾ ਹੁੰਦਾ ਹੈ? ਉੱਤਰ, ਜਿਹੜਾ ਮਕਾਨ ਅੱਗਿਓਂ ਤੰਗ ਹੋਵੇ ਪਰੰਤੂ ਪਿੱਛਿਓਂ ਚੌੜਾ, ਉਸ ਨੂੰ ਗਊਮੁਖਾ ਆਖਦੇ ਹਨ। ਅਗਲੀ ਵਾਰਤਾਲਾਪ। ਲੋਕ ਤਾਂ ਸਗੋਂ ਇਹੋ ਜਿਹਾ ਮਕਾਨ ਲੱਭਦੇ ਨੇ ਜਿਸ ਵਿੱਚ ਦੋ ਪਾਸਿਆਂ ਤੋਂ ਹਵਾ ਤੇ ਧੁੱਪ ਆ ਸਕੇ। ਤੁਸੀਂ ਕਦੇ ਨਵੇਂ ਸਟਾਈਲ ਦੇ ਬਣੇ ਹੋਏ ਮਕਾਨ ਵੇਖੋ, ਘੱਟੋ ਘੱਟ ਦੋ ਪਾਸੇ ਤੋਂ ਜ਼ਰੂਰ ਜ਼ਰੂਰੀ ਖਾਲੀ ਹੋਣਗੇ। ਪ੍ਰਸ਼ਨ, ਸ਼ਰਨ ਸਿੰਘ ਦੇ ਚੋਪੜਾ ਸਾਹਿਬ ਨੂੰ ਕਹੇ ਇਹਨਾਂ ਸ਼ਬਦਾਂ ਤੋਂ ਕੀ ਭਾਵ ਹੈ? ਉੱਤਰ, ਸ਼ਰਨ ਸਿੰਘ ਦੇ ਚੋਪੜਾ ਸਾਹਿਬ ਨੂੰ ਕਹੇ ਇਹਨਾਂ ਸ਼ਬਦਾਂ ਦਾ ਭਾਵ ਇਹ ਹੈ ਕਿ ਉਹ ਮਕਾਨ ਦੇ ਸ਼ੇਰਮੁਖਾ ਹੋਣ ਦਾ ਵਹਿਮ ਛੱਡ ਦੇਵੇ, ਕਿਉਂਕਿ ਉਸ ਦਾ ਰਸਤਾ ਦੋਹੇਂ ਪਾਸੇ ਲੱਗਦਾ ਹੈ। ਅਜਿਹੇ ਮਕਾਨ ਵਿੱਚ ਦੋਹਾਂ ਪਾਸਿਆਂ ਤੋਂ ਖੁੱਲ੍ਹੀ ਹਵਾ ਤੇ ਧੁੱਪ ਆਉਂਦੀ ਹੈ। ਇਸ ਕਰਕੇ ਉਹ ਮਕਾਨ ਵਿੱਚ ਨੁਕਸ ਕੱਢਣੇ ਛੱਡ ਕੇ ਉਸ ਨੂੰ ਖਰੀਦ ਲਵੇ। ਨੈਕਸਟ ਕੁਐਸਚਨ, ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਦਲਾਲ ਸ਼ਰਨ ਸਿੰਘ ਨੇ ਆਪਣੇ ਗਾਹਕ ਚੋਪੜਾ ਸਾਹਿਬ ਨੂੰ ਕਹੇ। ਅਗਲਾ ਕੁਐਸਚਨ, ਲੋਕ ਕਿਹੋ ਜਿਹੇ ਘਰ ਪਸੰਦ ਕਰਦੇ ਹਨ? ਉੱਤਰ, ਲੋਕ ਅਜਿਹੇ ਮਕਾਨ ਪਸੰਦ ਕਰਦੇ ਹਨ ਜਿਨ੍ਹਾਂ ਵਿੱਚ ਦੋਹਾਂ ਪਾਸਿਆਂ ਤੋਂ ਹਵਾ ਤੇ ਧੁੱਪ ਆ ਸਕੇ। ਨੈਕਸਟ ਕੁਐਸਚਨ, ਨਵੇਂ ਸਟਾਈਲ ਦੇ ਮਕਾਨ ਕਿਹੋ ਜਿਹੇ ਬਣਦੇ ਹਨ? ਉੱਤਰ, ਜਿਹੜੇ ਦੋ ਪਾਸਿਆਂ ਤੋਂ ਖਾਲੀ ਹੋਣ ਤਾਂ ਜੋ ਹਵਾ ਤੇ ਧੁੱਪ ਅੰਦਰ ਆ ਸਕਣ। ਅਗਲੀ ਵਾਰਤਾਲਾਪ, ਚੋਪੜਾ ਸਾਹਿਬ, ਐਵੇਂ ਫਜ਼ੂਲ ਵਹਿਮਾਂ ਦੇ ਮਗਰ ਨਹੀਂ ਲੱਗੀਦਾ, ਹਰ ਇੱਕ ਗੱਲ ਦੀ ਤਹਿ ਤੱਕ ਪਹੁੰਚਣਾ ਚਾਹੀਦਾ ਏ। ਗਊਮੁਖਾ ਸ਼ੇਰਮੁਖਾ ਤਾਂ ਤੁਸੀਂ ਸੁਣ ਲਿਆ, ਇੰਨਾ ਵੀ ਪਤਾ ਜੇ ਇਹਦਾ ਮਤਲਬ ਕੀ ਏ? ਪ੍ਰਸ਼ਨ, ਇਹ ਵਾਕ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊਮੁਖਾ ਸ਼ੇਰਮੁਖਾ। ਇਹ ਇਕਾਂਗੀ ਕਿਸ ਦੀ ਰਚਨਾ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਸ਼ਰਨ ਸਿੰਘ ਨੇ ਚੋਪੜਾ ਸਾਹਿਬ ਨੂੰ ਕਹੇ। ਨੈਕਸਟ ਕੁਐਸਚਨ, ਚੋਪੜਾ ਸਾਹਿਬ ਕਾਹਦਾ ਵਹਿਮ ਕਰ ਰਿਹਾ ਸੀ? ਉੱਤਰ, ਚੋਪੜਾ ਸਾਹਿਬ ਮਕਾਨ ਦੇ ਗਊਮੁਖਾ ਤੇ ਸ਼ੇਰਮੁਖਾ ਹੋਣ ਬਾਰੇ ਵਹਿਮ ਕਰ ਰਿਹਾ ਸੀ। ਨੈਕਸਟ ਵਾਰਤਾਲਾਪ, ਤਾਂ ਹੁਣ ਤੁਹਾਡਾ ਮਤਲਬ ਇਹ ਕਿ ਸ਼ੇਰ ਮੁਖੇ ਵੱਲ ਹੱਟੀ ਕਰ ਲਈਏ ਤੇ ਗਊ ਮੁਖੇ ਵੱਲ ਘਰ ਬਣਾ ਲਈਏ। ਪ੍ਰਸ਼ਨ, ਇਹ ਸ਼ਬਦ ਕੌਣ ਕਹਿੰਦਾ ਹੈ? ਉੱਤਰ, ਇਹ ਸ਼ਬਦ ਚੋਪੜਾ ਸਾਹਿਬ ਸ਼ਰਨ ਸਿੰਘ ਨੂੰ ਕਹਿੰਦਾ ਹੈ। ਅਗਲਾ ਕੁਐਸਚਨ, ਗਊਮੁਖੇ ਤੇ ਸ਼ੇਰਮੁਖੇ ਤੋਂ ਕੀ ਭਾਵ ਹੈ? ਉੱਤਰ, ਗਊਮੁਖਾ ਮਕਾਨ ਉਸ ਨੂੰ ਕਿਹਾ ਜਾਂਦਾ ਹੈ ਜਿਸ ਦਾ ਅੱਗਾ ਤੰਗ ਤੇ ਪਿੱਛਾ ਚੌੜਾ ਹੋਵੇ। ਇਸ ਦੇ ਉਲਟ ਸ਼ੇਰਮੁਖਾ ਮਕਾਨ ਉਸ ਨੂੰ ਕਿਹਾ ਜਾਂਦਾ ਹੈ ਜਿਸ ਦਾ ਅੱਗਾ ਚੌੜਾ ਤੇ ਪਿੱਛਾ ਤੰਗ ਹੋਵੇ। ਅਗਲਾ ਕੁਐਸਚਨ, ਇਸ ਵਾਰਤਾਲਾਪ ਵਿੱਚ ਹੱਟੀ ਅਤੇ ਘਰ ਕਿਸ ਪਾਸੇ ਬਣਾਉਣ ਦਾ ਜ਼ਿਕਰ ਹੈ? ਉੱਤਰ, ਇਸ ਵਾਰਤਾਲਾਪ ਵਿੱਚ ਸ਼ੇਰਮੁਖੇ ਪਾਸੇ ਵੱਲ ਹੱਟੀ ਤੇ ਗਊਮੁਖੇ ਪਾਸੇ ਵੱਲ ਘਰ ਬਣਾਉਣ ਦਾ ਜ਼ਿਕਰ ਹੈ। ਅਗਲਾ ਕੁਐਸਚਨ, ਜਿਸ ਮਕਾਨ ਦਾ ਸੌਦਾ ਹੋ ਰਿਹਾ ਸੀ ਉਹ ਕਿਹੋ ਜਿਹਾ ਸੀ? ਉੱਤਰ, ਇਹ ਮਕਾਨ ਅੱਗਿਓਂ ਸ਼ੇਰਮੁਖਾ ਅਰਥਾਤ ਚੌੜਾ ਤੇ ਪਿੱਛਿਓਂ ਗਊਮੁਖਾ ਅਰਥਾਤ ਤੰਗ ਸੀ। ਅਗਲੀ ਵਾਰਤਾਲਾਪ, ਤੂੰ ਵੀ ਭਰਾਵਾ ਡਾਢਾ ਨਿਕਲਿਆ, ਤੇਰਾ ਤਾਂ ਉਹ ਹਾਲ ਏ ਅਖੇ ਫਿਰ ਨਹੀਂ ਬੇਬੇ ਫਿਰ, ਲੋਹੇ ਦੀਆਂ ਲੱਤਾਂ ਤੇ ਕਾਠ ਦਾ ਸਿਰ। ਫੇਰੇ ਮਾਰ-ਮਾਰ ਕੇ, ਗੱਲਾਂ ਕਰ ਕਰ ਕੇ ਆਖਰ ਮੇਰਾ ਮਕਾਨ ਵੇਚ ਕੇ ਛੱਡਿਆ ਈ। ਪ੍ਰਸ਼ਨ, ਇਹ ਸ਼ਬਦ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊਮੁਖਾ ਸ਼ੇਰਮੁਖਾ। ਨੈਕਸਟ, ਇਹ ਇਕਾਂਗੀ ਕਿਸ ਦਾ ਲਿਖਿਆ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਅਗਲਾ ਕੁਐਸਚਨ, ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਕਿਸ਼ਨ ਦੇਈ ਨੇ ਸ਼ਰਨ ਸਿੰਘ ਨੂੰ ਕਹੇ। ਨੈਕਸਟ, ਭਰਾਵਾ ਕਿਸ ਨੂੰ ਕਿਹਾ ਗਿਆ ਹੈ? ਉਸਨੇ ਕੀ ਕੀਤਾ ਸੀ? ਉੱਤਰ, ਭਰਾਵਾ ਕਿਸ਼ਨ ਦੇਈ ਸ਼ਰਨ ਸਿੰਘ ਨੂੰ ਕਹਿੰਦੀ ਹੈ। ਸ਼ਰਨ ਸਿੰਘ ਨੇ ਫੇਰੇ ਮਾਰ-ਮਾਰ ਕੇ ਕਿਸ਼ਨ ਦੇਈ ਦਾ ਘਰ ਵਿਕਵਾ ਦਿੱਤਾ ਸੀ।
ਅਗਲੀ ਵਾਰਤਾਲਾਪ। ਇਹ ਤਾਂ ਭੈਣ ਜੀ ਸਾਡਾ ਰੋਜ਼ ਦਾ ਕੰਮ ਹੋਇਆ। ਕਹਿੰਦੇ ਨੇ ਹਕੂਮਤ ਗਰਮੀ ਦੀ, ਹੱਟੀ ਨਰਮੀ ਦੀ ਤੇ ਦਲਾਲੀ ਬੇਸ਼ਰਮੀ ਦੀ। ਪ੍ਰਸ਼ਨ, ਇਹ ਸ਼ਬਦ ਕਿਸ ਇਕਾਂਗੀ ਵਿੱਚੋਂ ਹਨ? ਉੱਤਰ, ਗਊ ਮੁਖਾ ਸ਼ੇਰ ਮੁਖਾ। ਨੈਕਸਟ, ਇਹ ਇਕਾਂਗੀ ਕਿਸ ਦਾ ਲਿਖਿਆ ਹੈ? ਉੱਤਰ, ਗੁਰਚਰਨ ਸਿੰਘ ਜਸੂਜਾ। ਅਗਲਾ ਕੁਐਸਚਨ, ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਉੱਤਰ, ਇਹ ਸ਼ਬਦ ਸ਼ਰਨ ਸਿੰਘ ਨੇ ਕਿਸ਼ਨ ਦੇਈ ਨੂੰ ਕਹੇ। ਨੈਕਸਟ ਕੁਐਸਚਨ, ਦਲਾਲੀ ਕਿਹੋ ਜਿਹੀ ਚੀਜ਼ ਹੈ? ਉੱਤਰ, ਦਲਾਲੀ ਬੇਸ਼ਰਮੀ ਦੀ ਹੈ। ਦਲਾਲ ਆਦਮੀ ਬੜੀ ਬੇਸ਼ਰਮੀ ਨਾਲ ਖਰੀਦ ਵੇਚ ਕਰਨ ਲਈ ਗਾਹਕਾਂ ਦੇ ਮਗਰ ਪਿਆ ਰਹਿੰਦਾ ਹੈ ਤੇ ਸੱਚ ਝੂਠ ਬੋਲ ਕੇ ਉਹਨਾਂ ਦੇ ਆਪਸੀ ਸੌਦੇ ਸਿਰੇ ਚੜ੍ਹਾਉਂਦਾ ਤੇ ਵਿੱਚੋਂ ਦਲਾਲੀ ਖਾਂਦਾ ਹੈ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਦੀ ਵਾਰਤਾਲਾਪ ਚੰਗੀ ਤਰ੍ਹਾਂ ਸਮਝ ਲੱਗ ਚੁੱਕੀ ਹੋਵੇਗੀ। ਅਗਲੀ ਵੀਡੀਓ ਵਿੱਚ ਅਸੀਂ ਅਗਲੀ ਇਕਾਂਗੀ ਕਰਾਂਗੇ।